ਹੁਣ ਵੇਖੋ ਜੀ, ਜਿਹੜਾ ਅੰਨਦਾਤਾ ਇਹਨਾਂ ਤੇ ਸਾਡਾ ਰੋਲਤਾ, ਕੋਈ ਸਾਨੂੰ ਰੇਟ ਨਹੀਂ ਦੇ ਰਹੇ। ਤੇ ਜੇ ਅਸੀਂ ਅੰਨਦਾਤਾ ਅੱਜ ਸਾਰੇ ਕਿਸਾਨ ਏਕਾ ਕਰ ਲੈਣ ਨਾ, ਇੱਕ 6 ਮਹੀਨੇ ਵਾਲੀ ਫਸਲ ਲੈਣ ਤੇ ਇਹਨਾਂ ਦੀਆਂ ਅੱਖਾਂ ਉੱਘੜ ਆਉਣ। ਜਿਸ ਤਰ੍ਹਾਂ ਮਰਜ਼ੀ ਮੰਗਾ ਲੈ, ਚੁੱਕ ਚੁੱਕ ਥੈਲੀਆਂ ਆਟੇ ਦਾਲਾਂ ਦੀਆਂ ਵੰਡ ਰਹੇ, ਇਸ ਤਰ੍ਹਾਂ ਕੁਛ ਨਹੀਂ ਬਣਨਾ। ਨਾ ਕਿਸੇ ਨੇ ਮਗਰ ਇਹਨਾਂ ਦੇ ਲੱਗਣਾ ਤੇ ਨਾ ਇਹਨਾਂ ਦੀਆਂ ਐਰਕੀ ਵੋਟਾਂ ਖਰਾਬ ਹੋਣਗੀਆਂ ਨਾ। ਤੇ ਕਿਉਂ ਮੋਦੀ ਤੇ ਹਾਰਿਆ ਹਾਰਿਆ। ਮੇਰੀ ਤੇ ਇਹੋ ਅਪੀਲ ਆ, ਕਦੀ ਵੀ ਇਹਨਾਂ ਨੂੰ ਗੇਟੋਂ ਅੰਦਰ ਨਾ ਆਉਣ ਦਿਓ, ਇੱਟੇ ਮਾਰ ਮਾਰ ਭਜਾਓ, ਆਪਣੇ ਹੱਕ ਇਹਨਾਂ ਤੋਂ ਪੁੱਛੋ ਵੀ ਸਾਡੇ ਨਾਲ ਕਿਹੜੀਆਂ ਕਰਤੂਤਾਂ ਤੁਸੀਂ ਕੀਤੀਆਂ। ਜੇ ਸਾਡਾ ਅੱਜ ਇਕੱਠ ਹੋਵੇ ਨਾ, ਸਾਨੂੰ ਆਹ ਮੁਸ਼ਕਲ ਕਦੀ ਵੀ ਨਹੀਂ ਆਉਣੀ। ਹੁਣ ਜੋ ਉੱਥੇ ਗਏ ਤੇ ਜੇ ਪਹਿਲਾਂ ਇਹ ਮੌਕਾ ਸਾਂਭਿਆ ਹੁੰਦਾ ਤੇ ਕਦੀ ਵੀ ਅੱਜ ਇਹ ਨੌਬਤ ਨਾ ਆਉਂਦੀ।
ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜਾ ਘਰ ਆ ਅੰਮ੍ਰਿਤਸਰ ਦੇ ਮਾਝੇ ਦੇ ਰਹਿਣ ਵਾਲੇ ਕਿਸਾਨ ਉਹਨਾਂ ਦੇ ਘਰ ਦੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਕਿਸਾਨਾਂ ਦੇ ਘਰਾਂ ਤੋਂ ਜਾਣ ਤੋਂ ਬਾਅਦ ਉਹਨਾਂ ਦੇ ਘਰਾਂ ਦੇ ਕੀ ਹਾਲਾਤ ਨੇ, ਕਿਸ ਤਰ੍ਹਾਂ ਉਹਨਾਂ ਦੀਆਂ ਪਰਿਵਾਰਕ ਮੈਂਬਰਾਂ ਨੂੰ ਕਿਸ ਤਰ੍ਹਾਂ ਘਰਾਂ ਦੇ ਜਿਹੜੇ ਕੀ ਕੰਮ ਕਰਨੇ ਪੈਂਦੇ।
ਕੰਮ ਇਸ ਤਰ੍ਹਾਂ ਹੀ ਅਸੀਂ ਸਾਰੀਆਂ ਰਲ ਮਿਲ ਕੇ, ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਇੱਕ ਦੂਜੇ ਦੇ ਘਰ ਅਸੀਂ ਸਾਂਭੀ ਜਾਂਦੀਆਂ ਵਾ ਤੇ ਆਪਣੇ ਅਸੀਂ ਸਰਦਾਰਾਂ ਨੂੰ ਉੱਥੇ ਬਾਰਡਰਾਂ ਤੇ ਘਲਾਇਆ ਵਾ। ਮੁਸ਼ਕਲਾਂ ਤੇ ਆਉਣ ਡਈਆਂ ਨੇ, ਜਿਹੜਾ ਉਹਨਾਂ ਨੇ ਆਪ ਖੁਦ ਕੰਮ ਕਰਨਾ ਉਹ ਸਾਨੂੰ ਅੱਜ ਕਰਨਾ ਪੈਣ ਡਿਆ ਵਾ। ਤੇ ਕੀ ਕਰੀਏ ਹੁਣ, ਬੱਚੇ ਵੀ ਸੰਭਾਲਣੇ ਆ, ਕੰਮ ਵੀ ਕਰਨਾ, ਮਾਲ ਡੰਗਰ ਵੀ ਚੋਣਾ, ਬੱਚਿਆਂ ਨੂੰ ਰੋਟੀ ਵੀ ਦੇਣੀ ਆ।
ਕਿੱਦਾਂ ਦੇ shambu boder ਤੇ ਜਿਹੜਾ ਕਿ ਆਏ ਦਿਨ ਉੱਥੇ ਜਿਵੇਂ ਦੱਸਿਆ ਕਿ ਉੱਥੇ ਡਰੋਨ ਨਾਲ ਜਿਹੜਾ ਕਿ ਗੋਲੇਬਾਰੀ ਹੋ ਰਹੀ ਹੈ, ਜਿਵੇਂ ਦੱਸਿਆ ਅੱਥਰੂ ਦੇ ਗੋਲੇ ਡਿੱਗ ਰਹੇ ਨੇ, ਕਿ ਨੁਕਸਾਨ ਵੀ ਹੋ ਸਕਦਾ ਕਿਸੇ ਚੀਜ਼ ਦਾ, ਕੀ ਕਹਿਣਾ ਚਾਹੋਗੇ?
ਨੁਕਸਾਨ ਵੀ ਹੋ ਰਿਹਾ, ਬਹੁਤ ਸਾਰੇ ਵੀਰਾਂ ਦਾ ਅੱਖਾਂ ਦੀ ਰੋਸ਼ਨੀ ਗਈ ਆ, ਕਿਸੇ ਦੇ ਢਿੱਡ ਤੇ ਵੱਜੇ, ਕਿਸੇ ਦੇ ਸਿਰ ਤੇ ਵੱਜੇ ਆ, ਅੱਖਾਂ ਉਹਨਾਂ ਦੀਆਂ ਰੈਡਨੈਸ ਹੋਈਆਂ ਪਈਆਂ ਸਾਰੀਆਂ। ਤੇ ਡਰ ਤੇ ਆਉਂਦਾ ਹੀ ਆ, ਕਿਉਂ ਸਾਡੇ ਆਪਣੇ ਵੀਰ ਭੈਣ ਭਰਾ ਪਿਓ ਗਏ ਹੋਏ ਨੇ। ਸਾਰੀਆਂ ਚੀਜ਼ਾਂ ਫਿਰ ਭਾਜੀ ਤੁਸੀਂ ਵੇਖੋ ਹੁਣ ਫਸਲ ਪੱਕਣ ਤੇ ਆਈ ਆ, ਉਹਨੂੰ ਪਾਣੀ ਦੀ ਲੋੜ ਆ, ਖਾਦ ਦਵਾਈ ਦੀ ਵੀ ਲੋੜ ਆ, ਤੇ ਜੇ ਅਸੀਂ ਨਹੀਂ ਵੇਖਾਂਗੇ ਤੇ ਫਿਰ ਸਾਡੀ ਖਰਾਬ ਹੋ ਜੂਗੀ ਤੇ ਅਸੀਂ ਖਾਵਾਂਗੇ ਕਿੱਥੋਂ ਤੇ ਅਸੀਂ ਬੱਚਿਆਂ ਨੂੰ ਕਿਵੇਂ ਪੜ੍ਹਾਵਾਂਗੇ, ਜਿਹੜੀਆਂ ਘਰ ਦੀਆਂ ਜ਼ਰੂਰਤਾਂ ਉਹ ਕਿਵੇਂ ਪੂਰੀਆਂ ਕਰਾਂਗੇ। ਇਹੀ ਜਵਾਬ ਦੇਵਾਂਗੇ ਕਿ ਜਦੋਂ ਅੱਤ ਦੀ ਗਰਮੀ ਦੇ ਵਿੱਚ ਅਸੀਂ ਧੁੱਪੇ ਰਹਿ ਕੇ ਜਦੋਂ ਇਹ ਮਿਹਨਤ ਕਰਦੇ ਆ, ਉਦੋਂ ਸਾਰੇ ਏਸੀਆਂ 'ਚ ਬੈਠੇ ਹੁੰਦੇ ਆ, ਤੇ ਜਦੋਂ 0 ਡਿਗਰੀ ਤੇ ਟੈਂਪਰੇਚਰ ਪਹੁੰਚ ਜਾਂਦਾ ਵਾ, ਬਰਫ਼ ਜੰਮਣ ਤੇ ਲੱਗ ਜਾਂਦੀ ਹੈ, ਉਦੋਂ ਅਸੀਂ ਕਣਕਾਂ ਨੂੰ ਪਾਣੀ ਲਾਇਆ ਹੁੰਦਾ ਵਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਕਿਸਾਨਾਂ ਵੱਲੋਂ ਵੱਡੀ ਤਾਦਾਦ ਦੇ ਵਿੱਚ ਹਰਿਆਣਾ ਦੇ ਬਾਰਡਰਾਂ ਤੇ ਜਿਹੜਾ ਕਿ ਜਾ ਕੇ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਉਹਨਾਂ ਦੇ ਅੱਜ ਘਰਾਂ ਦੀ ਤਸਵੀਰਾਂ ਵਿਖਾਵਾਂਗੇ। ਮਾਝੇ ਦੀ ਗੱਲ ਕਰ ਰਹੇ ਹਾਂ, ਅੰਮ੍ਰਿਤਸਰ ਦੇ ਪਿੰਡ ਮਾਹਲ ਦੀ ਤਸਵੀਰਾਂ ਵਿਖਾਵਾਂਗੇ। ਕਿਸਾਨਾਂ ਦੇ ਘਰਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਕੀ ਹਾਲਾਤ ਨੇ, ਕਿਹੜੇ ਹਾਲਾਤਾਂ 'ਚ ਪਰਿਵਾਰ ਰਹਿੰਦੇ ਨੇ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਇਹ ਜਿਹੜਾ ਘਰ ਆ ਅੰਮ੍ਰਿਤਸਰ ਦੇ ਮਾਝੇ ਦੇ ਰਹਿਣ ਵਾਲੇ ਕਿਸਾਨ ਉਹਨਾਂ ਦੇ ਘਰ ਦੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਕਿਸਾਨਾਂ ਦੇ ਘਰਾਂ ਤੋਂ ਜਾਣ ਤੋਂ ਬਾਅਦ ਉਹਨਾਂ ਦੇ ਘਰਾਂ ਦੇ ਕੀ ਹਾਲਾਤ ਨੇ, ਕਿਸ ਤਰ੍ਹਾਂ ਉਹਨਾਂ ਦੀਆਂ ਪਰਿਵਾਰਕ ਮੈਂਬਰਾਂ ਨੂੰ ਕਿਸ ਤਰ੍ਹਾਂ ਘਰਾਂ ਦੇ ਜਿਹੜੇ ਕੀ ਕੰਮ ਕਰਨੇ ਪੈਂਦੇ ਨੇ। ਗੱਲਬਾਤ ਕਰਾਂਗੇ ਭੈਣ ਜੀ ਦੇ ਨਾਲ ਵੀ। ਹਾਂਜੀ ਭੈਣ ਜੀ, ਕੀ ਨਾਮ ਜੀ ਤੁਹਾਡਾ?
ਰਾਜਵਿੰਦਰ ਕੌਰ ਨਾਮ ਮੇਰਾ।
ਰਾਜਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿਸਾਨ ਜਿਹੜੇ ਨੇ ਉਹ ਦਿੱਲੀ ਦੇ ਬਾਰਡਰਾਂ ਤੇ ਗਏ ਨੇ, ਅੱਜ ਤੋਂ 20 ਦਿਨ ਹੋ ਗਏ ਨੇ, ਘਰ ਦੇ ਕੀ ਹਾਲਾਤ ਨੇ, ਕਿਸ ਤਰ੍ਹਾਂ ਕੰਮਕਾਜ ਸਾਂਭਦੇ ਤੁਸੀਂ ਸਾਰਾ?
ਹਾਂਜੀ, ਕੰਮ ਇਸ ਤਰ੍ਹਾਂ ਹੀ ਸਾਰੀਆਂ ਰਲ ਮਿਲ ਕੇ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਇੱਕ ਦੂਜੇ ਦੇ ਘਰ ਅਸੀਂ ਸਾਂਭੀ ਜਾਂਦੀਆਂ ਵਾ ਤੇ ਆਪਣੇ ਅਸੀਂ ਸਰਦਾਰਾਂ ਨੂੰ ਉੱਥੇ ਬਾਰਡਰਾਂ ਤੇ ਘਲਾਇਆ ਵਾ ਤੇ ਅਸੀਂ ਆਖਿਆ ਅਸੀਂ ਆਪਣੇ ਘਰ ਦਾ ਕੰਮ ਤੇ ਹੁਣ ਸਾਂਭਣਾ ਹੀ ਆ ਨਾ। ਹੁਣ ਉਹਨਾਂ ਨੇ ਵੀ ਉੱਥੇ ਜਾ ਕੇ ਧਰਨਿਆਂ ਤੇ ਬਹਿਣਾ ਵਾ ਤੇ ਇਸ ਕਰਕੇ ਤੇ ਕੰਮ।
ਤੇ ਮੈਨੂੰ ਇਹ ਦੱਸੋ ਵੀ ਉਹਨਾਂ ਦੇ ਜਾਣ ਤੋਂ ਬਾਅਦ ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ, ਕਿਉਂਕਿ ਅੱਜ 20 ਦਿਨ ਹੋ ਗਏ ਨੇ, ਠੀਕ ਆ, ਦਿੱਲੀ ਦੇ ਬਾਰਡਰਾਂ ਤੇ ਹਰਿਆਣਾ ਬਾਰਡਰ ਤੇ ਡਟੇ ਪਏ ਨੇ। ਉਹਨਾਂ ਦੇ ਜਾਣ ਤੋਂ ਬਾਅਦ ਘਰ ਵਿੱਚ ਅਸੀਂ ਦੇਖਦੇ ਵੀ ਘਰ ਦਾ ਕੰਮਕਾਜ ਜਿਹੜਾ ਕਿਸਾਨ ਜਿਹੜਾ ਜੱਟ ਸਾਂਭਦੇ, ਅਸੀਂ ਦੇਖਿਆ ਵੀ ਮਰਦ ਕੰਮ ਕਰਦੇ ਨੇ ਜ਼ਿਆਦਾਤਰ, ਗੋਹੇ ਗੋਰੇ ਦਾ, ਦੁੱਧ ਦਾ, ਇਹ ਸਾਰਾ ਕੰਮ ਤੁਹਾਨੂੰ ਆਪ ਕਰਨਾ ਪੈਂਦਾ, ਕਿਸੇ ਕੰਮ ਦੀ ਮੁਸ਼ਕਲ ਤਾਂ ਨਹੀਂ ਆ ਰਹੀ?
ਹਾਂਜੀ, ਨਹੀਂ ਮੁਸ਼ਕਲਾਂ ਤੇ ਆਉਣ ਡਈਆਂ ਨਾ, ਜਿਹੜਾ ਉਹਨਾਂ ਨੇ ਆਪ ਖੁਦ ਕੰਮ ਕਰਨਾ ਉਹ ਸਾਨੂੰ ਅੱਜ ਕਰਨਾ ਪੈਣ ਡਿਆ ਵਾ। ਤੇ ਕੀ ਕਰੀਏ ਹੁਣ, ਬੱਚੇ ਵੀ ਸੰਭਾਲਣੇ ਆ, ਕੰਮ ਵੀ ਕਰਨਾ, ਮਾਲ ਡੰਗਰ ਵੀ ਚੋਣਾ, ਬੱਚਿਆਂ ਨੂੰ ਰੋਟੀ ਵੀ ਦੇਣੀ ਆ, ਬਾਹਰ ਬੱਚਿਆਂ ਨੂੰ ਪੈਲੀ ਬੰਨੇ ਵੀ ਘਲਾਉਣਾ ਵਾ। ਕਣਕ ਜਿਹੜੀ ਆ ਪੱਕਣ ਤੇ ਆਈ ਹੁਣ, ਤੇ ਹੁਣ ਇਹਨੇ ਫੇਰ ਮੋਦੀ ਨੇ ਸਾਡੇ ਸਿਰ ਤੇ ਸਾਡੇ ਕਾਨੂੰਨ ਪਹਿਲਾਂ ਲੈ ਕੇ ਤੇ ਫੇਰ ਸਾਨੂੰ ਆਂਦਾ ਵੀ ਨਹੀਂ। ਹਾਂ, ਇਸ ਕਰਕੇ
ਪਰ ਕਿਸ ਤਰ੍ਹਾਂ ਦੇਖਦੇ ਹੋ ਬਾਰ-ਬਾਰ ਜਿਹੜਾ ਕਿ ਦਿੱਲੀ ਦੇ ਬਰੂਹਾਂ ਤੇ ਜਾਣਾ ਪੈਂਦਾ ਕਿਸਾਨਾਂ ਨੂੰ, ਕਿਉਂ ਨਹੀਂ ਜਿਹੜੀ ਕਿ ਮੋਦੀ ਸਰਕਾਰ ਜਿਹੜੀ ਕਿ ਉਹਨਾਂ ਦੇ ਫੈਸਲੇ ਮੰਨਦੀ? ਪਹਿਲਾਂ ਵੀ ਜਾਣਾ ਪਿਆ ਸੀ, ਪਹਿਲਾਂ ਵੀ ਜਾਣਾ ਪਿਆ, ਹੁਣ ਫੇਰ ਜਾਣਾ ਪਿਆ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਵੀ ਸਾਡੇ ਹੱਕ ਦੇ ਦੇ ਤੇ ਸਾਨੂੰ ਲੋੜ ਨਹੀਂ ਦਿੱਲੀ ਦੇ ਬਾਰਡਰ ਤੇ ਜਾਣ ਦੀ। ਤੇ ਜਦੋਂ ਸਾਡੇ ਹੱਕ ਨਹੀਂ ਦਿੰਦੇ ਤੇ ਫਿਰ ਸਾਨੂੰ ਦਿੱਲੀ ਦੇ ਬਾਰਡਰ ਤੇ ਜਾਣਾ ਪਿਆ। ਸਾਲ ਤੇ ਪਹਿਲਾਂ ਲਾ ਕੇ ਆਏ, ਪੂਰਾ ਸਾਲ ਉੱਥੇ ਦਿੱਲੀ ਦੇ ਬਾਰਡਰ ਤੇ ਲਾ ਕੇ ਆਏ, ਹੁਣ ਫੇਰ ਉਹਨਾਂ ਨੂੰ ਜਾਣਾ ਪਿਆ। ਘਰੋਂ 10 11 ਤਰੀਕ ਦੇ ਗਏ ਆ ਤੇ ਅੱਜ 20 ਤਰੀਕ ਹੋ ਗਈ ਆ। ਤੇ ਕੀ ਕਰ,
ਪਰ ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਤੁਸੀਂ ਪੂਰਾ ਵੀ ਸਾਲ ਪੂਰਾ ਪਹਿਲੋਂ ਲਾ ਕੇ ਆਏ ਸੀ, ਬੜੀਆਂ ਗਰਮੀਆਂ, ਠੰਡ ਬੜੀ ਝੱਲਣੀ ਪਈ ਆ, ਤਰ੍ਹਾਂ ਤਰ੍ਹਾਂ ਦੀਆਂ ਮੁਸ਼ਕਲਾਂ ਨਾਲ ਸਾਹਮਣਾ ਕਰਨਾ ਪਿਆ, ਕਿਸ ਤਰ੍ਹਾਂ ਦੇਖਦੇ ਹੋ?
ਉਦੋਂ ਵੀ ਬੜੀ ਮੁਸ਼ਕਲ ਆਈਆਂ ਏ। ਹਾਂਜੀ,
ਅੰਨ ਦਾ ਦਾਤਾ ਜਿਹੜਾ ਵਾ ਕਿਸਾਨਾਂ ਨੂੰ ਕਿਹਾ ਜਾਂਦਾ ਵਾ, ਪਰ ਆਪਣੀ ਹੱਕੀ ਮੰਗਾਂ ਵਾਸਤੇ ਉਹਨਾਂ ਨੂੰ ਜਿਹੜਾ ਕਿ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਨੇ, ਦਿੱਲੀ ਦੇ ਬਰੂਹਾਂ ਤੇ ਬਹਿਣਾ ਪੈਂਦਾ ਆ।
ਉਹਨਾਂ ਨੂੰ ਆਪਣੇ ਹੱਕਾਂ ਵਾਸਤੇ ਬਹਿਣਾ ਪੈਣ ਡਿਆ। ਕੀ ਕਰੀਏ, ਇੱਕ ਸਾਨੂੰ ਮਜਬੂਰੀ ਆ ਵੀ ਅਸੀਂ ਜੇ ਕਣਕ ਝੋਨਾ ਬੀਜਦੇ ਆ, ਸਾਨੂੰ ਉਹਦਾ ਮਾਸਾ ਰੇਟ ਨਹੀਂ ਮਿਲਦਾ ਤੇ ਅਸੀਂ ਘਰੋਂ ਲੈ ਕੇ ਜਾਂਦੇ ਆ, ਉੱਥੇ ਰੇਟ ਨਹੀਂ ਕੁਝ ਵੀ ਹੁੰਦਾ। ਸਾਡਾ ਗਰਮੀ ਦਾ ਮੁੱਲ ਵੀ ਨਹੀਂ ਮੋੜਦੇ ਤੇ ਸਾਡਾ ਠੰਡ ਦਾ ਮੁੱਲ ਵੀ ਨਹੀਂ ਮੋੜਦੇ।
ਹਾਂ, ਤੇ ਇਸ ਵਕਤ ਉਹ ਉੱਥੇ ਬੈਠੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਵੀ ਹੱਕੀ ਮੰਗਾਂ ਨੂੰ ਲੈ ਕੇ ਜਿੱਥੇ ਕਿਸਾਨ ਦਿੱਲੀ ਦੇ ਬਰੂਹਾਂ ਤੇ ਗਏ ਨੇ, ਉੱਥੇ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਖੁਦ ਘਰ ਦਾ ਕੰਮ ਕਰਨਾ ਪੈਣ ਡਿਆ, ਤੁਸੀਂ ਦੇਖ ਸਕਦੇ ਹੋ। ਤੇ ਭੈਣ ਜੀ ਸਾਡੇ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਕੀ ਕਹਿਣਾ ਚਾਹੋਗੇ, ਸਰਦਾਰ ਜੀ ਉੱਥੇ ਦਿੱਲੀ ਪਹੁੰਚੇ ਨੇ ਤੇ ਕਿੰਨੇ ਸਮੇਂ ਤੋਂ ਦਿੱਲੀ ਗਏ ਨੇ?
ਉਹ 11 ਤਰੀਕ ਦੇ ਇੱਥੋਂ ਤੁਰ ਪਏ ਸੀ, 12 ਤਰੀਕ ਨੂੰ ਉਹ ਦੂਜਾ ਸਰਹੰਦ ਰੁਕੇ, 13 ਤਰੀਕ ਨੂੰ ਸ਼ੰਭੂ ਬਾਰਡਰ ਤੇ ਪਹੁੰਚੇ ਨੇ।
ਤੇ ਕਿਸ ਤਰ੍ਹਾਂ ਦੇ ਸ਼ੰਭੂ ਬਾਰਡਰ ਤੇ ਜਿਹੜਾ ਕਿ ਆਏ ਦਿਨ ਉੱਥੇ ਜਿਵੇਂ ਦੱਸਿਆ ਕਿ ਉੱਥੇ ਡਰਾਉਣ ਵਾਲਾ ਜਿਹੜਾ ਕਿ ਗੋਲੇਬਾਰੀ ਹੋ ਰਹੀ ਹੈ, ਜਿਵੇਂ ਦੱਸਿਆ ਅਥਰੂ ਦੇ ਗੋਲੇ ਡਿੱਗ ਰਹੇ ਨੇ, ਕਿ ਨੁਕਸਾਨ ਵੀ ਹੋ ਸਕਦਾ ਕਿਸੇ ਚੀਜ਼ ਦਾ, ਕੀ ਕਹਿਣਾ ਚਾਹੋਗੇ ਇੱਥੇ?
ਹਾਂਜੀ, ਡਰ ਤੇ ਹੈ ਹੀ ਆ, ਨੁਕਸਾਨ ਵੀ ਹੋ ਰਿਹਾ। ਬਹੁਤ ਸਾਰੇ ਵੀਰਾਂ ਦਾ ਅੱਖਾਂ ਦੀ ਰੋਸ਼ਨੀ ਗਈ ਆ, ਕਿਸੇ ਦੇ ਢਿੱਡ ਤੇ ਵੱਜੇ, ਕਿਸੇ ਦੇ ਸਿਰ ਤੇ ਵੱਜੇ ਆ, ਅੱਖਾਂ ਉਹਨਾਂ ਦੀਆਂ ਰੈਡਨੈਸ ਹੋਈਆਂ ਪਈਆਂ ਸਾਰੀਆਂ, ਤੇ ਡਰ ਤੇ ਆਉਂਦਾ ਹੀ ਆ, ਕਿਉਂ ਸਾਡੇ ਆਪਣੇ ਵੀਰ ਭੈਣ ਭਰਾ ਪਿਓ ਗਏ ਹੋਏ ਨੇ।
ਤੇ ਮੈਨੂੰ ਇਸ ਤੋਂ ਪਿੱਛੋਂ ਬੱਚਿਆਂ ਨੂੰ ਸਾਂਭਣਾ, ਘਰ ਦਾ ਕੰਮ, ਜਿੱਥੇ ਤੁਸੀਂ ਰੋਟੀ ਪਾਣੀ ਸਾਂਭਦੇ ਸੀ, ਘਰ ਦਾ ਕੰਮ ਕਰਦੇ ਆ, ਸਾਰਾ ਘਰ ਦਾ ਜਿਹੜਾ ਕੰਮ ਹੈ ਤੁਹਾਨੂੰ ਖੁਦ ਕਰਨਾ ਪੈਂਦਾ ਆ, ਕਿਸ ਤਰ੍ਹਾਂ ਦੇ ਚੀਜ਼ ਨੂੰ ਕੀ ਲੱਗਦਾ ਨਹੀਂ ਥੋੜ੍ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਹੁਣ ਮੁਸ਼ਕਲਾਂ ਤਾਂ ਘਰ ਦੇ ਕੰਮ ਤੇ ਕਰਨੇ ਹੀ ਪੈਣੇ ਆ, ਮੁਸ਼ਕਲ ਤਾਂ ਕੋਈ ਨਹੀਂ ਗੀ ਇਹ 'ਚ। ਬੱਚੇ ਵੀ ਪਹਿਲਾਂ ਵੀ ਭੇਜੀਦੇ, ਪਹਿਲਾਂ ਵੀ ਨਾਲ ਕਰਾਈਦਾ ਸੀ, ਹੁਣ ਥੋੜ੍ਹਾ ਜ਼ਿਆਦਾ ਵੱਧ ਗਿਆ। ਹੁਣ ਸਾਰਾ ਬਾਹਰ ਦਾ ਵੀ ਵੇਖਣਾ ਪੈਂਦਾ, ਖੇਤੀਬਾੜੀ ਦਾ ਵੀ ਵੇਖਣਾ ਪੈਂਦਾ ਨਾਲ।
ਤੇ ਮੈਨੂੰ ਇਸ ਤੋਂ ਵੀ ਸਰਦਾਰ ਜੀ ਨਾਲ ਹੁਣ ਗੱਲਬਾਤ ਹੋਈ ਆ, ਕੀ ਹਾਲਾਤ ਦੱਸਦੇ ਨੇ ਸਰਦਾਰ ਜੀ ਉੱਥੋਂ ਦੇ? ਜੋ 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 ਟੀਵੀ ਤੁਸੀਂ ਦੇਖਦੇ ਹੋ, ਟੀਵੀ 'ਚ ਪਤਾ ਲੱਗਦਾ ਖਬਰਾਂ ਦਾ ਵੀ ਅੱਜ ਉੱਥੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ, ਉਹ ਫਿਰ ਤੁਹਾਡੇ ਦਿਲ 'ਤੇ ਕੀ ਬੀਤਦੀ, ਕੀ ਹਾਲਾਤ ਲੱਗਦੇ ਨੇ? ਕਿੰਨੀ ਕੁ ਵਾਰੀ ਸਰਦਾਰ ਜੀ ਫੋਨ ਲਾ ਕੇ ਪੁੱਛਦੇ, ਹਾਲ ਚਾਲ ਪੁੱਛਦੇ, ਉਹਨਾਂ ਵਾਸਤੇ ਅਰਦਾਸ ਕਰਦੇ ਹੋ, ਪਾਠ ਪੂਜਾ ਕਿੰਨਾ ਕਰਦੇ ਹੋ?
ਹਾਂਜੀ, ਸਵੇਰੇ ਸ਼ਾਮ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਵਾਹਿਗੁਰੂ ਮਿਹਰ ਕਰੀ, ਚੜ੍ਹਦੀ ਕਲਾ ਕਰੀ ਤੇ ਜਿੱਤ ਦੀ ਖੁਸ਼ੀ ਸਾਨੂੰ ਬਖਸ਼ੀ, ਸਾਡੀ ਸਾਰੀਆਂ ਫਸਲਾਂ 'ਤੇ MSP ਦੇ ਰੇਟ ਮਿਲ ਜਾਣ ਸਾਨੂੰ ਤੇ ਸਾਨੂੰ ਨਾ ਬਾਰ-ਬਾਰ ਬਾਰਡਰਾਂ 'ਤੇ ਜਾਣਾ ਪਵੇ। ਤੇ ਉਹ ਡਰ ਵੀ ਲੱਗਦਾ ਪਿਆ ਵਾ ਤੇ ਉਹਨਾਂ ਦੀ ਅਰਦਾਸ ਲਈ ਵੀ ਕਰਦੇ ਪਏ ਅਸੀਂ ਬੇਨਤੀ।
ਤੇ ਮੈਨੂੰ ਇਸ ਤੋਂ ਵੀ ਬੱਚਿਆਂ ਦੀ ਗੱਲ ਕਰੀਏ, ਬੱਚੇ ਕੋਈ ਯਾਦ ਹੀ ਕਰਦੇ ਆਪਣੇ ਪਿਤਾ ਨੂੰ, ਆਪਣੇ ਦਾਦਾ ਜੀ ਨੂੰ ਵੀ ਕਿੰਨਾ ਚਿਰ ਹੋ ਗਿਆ ਉੱਥੇ ਗਏ ਨੂੰ, ਪਹਿਲਾਂ ਵੀ ਸਾਲ ਲਾ ਕੇ ਆਏ ਸੀ, ਹੁਣ ਫਿਰ ਗਏ ਨੇ, ਇੰਨੇ ਦਿਨ ਹੋ ਗਏ ਨੇ, ਕਦੀ ਫੋਨ 'ਤੇ ਗੱਲਬਾਤ ਹੁੰਦੀ ਹੈ ਬੱਚਿਆਂ ਦੀ?
ਹਾਂਜੀ, ਬੱਚਿਆਂ ਦੀ ਗੱਲਬਾਤ ਹੁੰਦੀ ਆ ਆਪਣੇ ਦਾਦਾ ਜੀ ਦੇ ਨਾਲ ਤੇ ਫੋਨ 'ਤੇ ਗੱਲਬਾਤ ਕਰਦੇ ਨੇ। ਉਹਨਾਂ ਨੂੰ 10 ਦਿਨ ਹੋ ਗਏ ਇੱਥੋਂ ਗਿਆ ਨੂੰ ਘਰੋਂ, ਤੇ ਫੋਨ 'ਤੇ ਔਨਲਾਈਨ ਵੀਡੀਓ ਕਾਲ ਕਰਦੇ ਆ, ਫਿਰ ਦੱਸਦੇ ਆ ਠੀਕ ਠਾਕ ਆ ਤੇ ਕੋਈ ਡਰ ਵਾਲੀ ਗੱਲ ਨਹੀਂ, ਸਾਨੂੰ ਹੌਸਲਾ ਦਿੰਦੇ ਨੇ।
ਪਰ ਕੀ ਲੱਗਦਾ ਨਹੀਂ ਕਿਸਾਨ ਜਿੱਥੇ ਅੰਨਦਾਤਾ ਕਿਹਾ ਜਾਂਦਾ ਵਾ, ਲੋਕਾਂ ਨੂੰ ਉੱਥੇ ਅਨਾਜ ਜਿਹੜਾ ਕਿ ਉਪਜਾ ਕੇ ਦਿੰਦਾ, ਪਰ ਆਪਣੀ ਹੱਕੀ ਮੰਗਾਂ ਵਾਸਤੇ ਉਹ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਨੇ, ਦਿੱਲੀ ਦੇ ਬਰੂਹਾਂ 'ਤੇ ਜਾ ਕੇ ਬਹਿਣਾ ਪੈਂਦਾ, ਇੰਨੀ ਠੰਡ ਚਾਹੇ ਗਰਮੀ ਆ, ਉੱਥੇ ਜਾ ਕੇ ਉਹਨਾਂ ਨੂੰ ਬਹਿਣਾ ਪੈਂਦਾ। ਕੀ ਲੱਗਦਾ ਨਹੀਂ ਘਰ ਬਾਰ ਛੱਡ ਕੇ ਉਹ ਚਲੇ ਗਏ ਘਰੋਂ ਦੇ?
ਹਾਂਜੀ, ਸਾਰਿਆਂ ਦਾ ਢਿੱਡ ਭਰਨ ਵਾਲਾ ਅੰਨਦਾਤਾ ਜਦੋਂ ਖੁਦ ਭੁੱਖਾ ਰਵੇ, ਫਿਰ ਉਹਨੂੰ ਆਪਣੇ ਹੱਕਾਂ ਲਈ ਧਰਨੇ ਲਾਉਣੇ ਪੈਂਦੇ ਆ, ਤੇ ਆਪਣੇ ਹੱਕਾਂ ਲਈ ਧਰਨੇ ਲਾ ਕੇ ਤਾਂ ਆਪਣੇ ਅਸੀਂ ਫਸਲਾਂ ਦਾ ਰੇਟ ਪੱਕਾ ਕਰਾਵਾਂਗੇ, ਤੇ ਫਿਰ ਇਹ ਜਿਹਦੇ ਬਾਵਜੂਦ ਸਾਨੂੰ ਬਾਰ-ਬਾਰ ਦਿੱਲੀ ਦੀਆਂ ਬਰੂਹਾਂ 'ਤੇ ਨਹੀਂ ਬਹਿਣਾ ਪਊਗਾ।
ਕਿਸ ਤਰ੍ਹਾਂ ਦੀ ਅਸੀਂ ਦੇਖਿਆ ਵੀ ਤੁਸੀਂ ਘਰ ਦਾ ਕੰਮ ਜਿੱਥੇ ਕਰਦੇ ਰੋਟੀ ਪਾਣੀ ਦਾ, ਉੱਥੇ ਤੁਸੀਂ ਦੁੱਧ ਵੀ ਚੋ ਰਹੇ ਸੀ, ਪੱਠੇ ਵੀ ਕੁਤਰ ਰਹੇ ਸੀ, ਅਸੀਂ ਦੇਖਿਆ ਉੱਥੇ ਜਾ ਕੇ ਜਿਹੜਾ ਪੈਲੀ ਵਿੱਚ ਵੀ ਜਾ ਕੇ ਕੰਮ ਕਰਨਾ ਪੈਂਦਾ ਵਾ, ਨੱਕੇ ਵੀ ਮੋੜਨੇ ਪੈਂਦੇ ਰਾਤ ਬਰਾਤੇ ਜਾ ਕੇ ਪਾਣੀ ਦੇ, ਕਿਸ ਤਰ੍ਹਾਂ ਦੀ ਸਾਰੀ ਚੀਜ਼ਾਂ ਨੂੰ?
ਸਾਰੀਆਂ ਚੀਜ਼ਾਂ ਫਿਰ ਭਾਜੀ ਤੁਸੀਂ ਵੇਖੋ ਹੁਣ ਫਸਲ ਪੱਕਣ 'ਤੇ ਆਈ ਆ, ਉਹਨੂੰ ਪਾਣੀ ਦੀ ਲੋੜ ਆ, ਖਾਦ ਦਵਾਈ ਦੀ ਵੀ ਲੋੜ ਆ, ਅਤੇ ਜੇ ਅਸੀਂ ਨਹੀਂ ਵੇਖਾਂਗੇ ਤਾਂ ਫਿਰ ਸਾਡੀ ਖਰਾਬ ਹੋ ਜੂਗੀ ਅਤੇ ਅਸੀਂ ਖਾਵਾਂਗੇ ਕਿੱਥੋਂ ਅਤੇ ਅਸੀਂ ਬੱਚਿਆਂ ਨੂੰ ਕਿਵੇਂ ਪੜ੍ਹਾਵਾਂਗੇ, ਜਿਹੜੀਆਂ ਘਰ ਦੀਆਂ ਜ਼ਰੂਰਤਾਂ ਉਹ ਕਿਵੇਂ ਪੂਰੀਆਂ ਕਰਾਂਗੇ। ਸਾਡੇ ਕੋਲ ਤਾਂ ਫਸਲਾਂ ਹੀ ਆ, ਸਾਡੇ ਕੋਲ ਕੋਈ ਹੋਰ ਕਾਰੋਬਾਰ ਤਾਂ ਹੈ ਨਹੀਂ। ਅਸੀਂ ਆਪਣਾ ਮਾਲ ਡੰਗਰ ਸਾਂਭ ਕੇ ਹੀ ਗੁਜ਼ਾਰਾ ਕਰਦੇ ਹਾਂ।
ਤੇ ਭੈਣ ਜੀ, ਕੀ ਕਹਿਣਾ ਚਾਹੋਗੇ ਜਿਹੜੇ ਲੋਕ ਕਹਿੰਦੇ ਵੀ ਜ਼ਿਮੀਂਦਾਰ ਦੇ ਖਾਸ ਕਰਕੇ ਜਿਹੜੇ ਨਿਆਣੇ ਨੇ ਉਹ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਦੇ ਨੇ, ਜ਼ਿਆਦਾ ਜਿਹੜਾ ਕਰਜ਼ਾ ਉਹਨਾਂ ਦੇ ਵਿੱਚ ਚੁੱਕਦੇ, ਬੜੇ ਲੋਕਾਂ ਦੇ ਸਵਾਲ ਵੀ ਹੁੰਦੇ ਨੇ ਇਸ ਚੀਜ਼ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਨਾ ਉਹਨਾਂ ਲੋਕਾਂ ਨੂੰ, ਕੀ ਜਵਾਬ ਤੁਸੀਂ ਦਿਓਗੇ ਜੀ ਦਾ?
ਇਹੀ ਜਵਾਬ ਦੇਵਾਂਗੇ ਕਿ ਜਦੋਂ ਅੱਤ ਦੀ ਗਰਮੀ ਦੇ ਵਿੱਚ ਅਸੀਂ ਧੁੱਪੇ ਰਹਿ ਕੇ ਜਦੋਂ ਇਹ ਮਿਹਨਤ ਕਰਦੇ ਆ, ਉਦੋਂ ਸਾਰੇ ਏਸੀਆਂ 'ਚ ਬੈਠੇ ਹੁੰਦੇ ਆ, ਅਤੇ ਜਦੋਂ 0 ਡਿਗਰੀ 'ਤੇ ਟੈਂਪਰੇਚਰ ਪਹੁੰਚ ਜਾਂਦਾ ਵਾ, ਬਰਫ਼ ਜੰਮਣ 'ਤੇ ਲੱਗ ਜਾਂਦੀ ਹੈ, ਉਦੋਂ ਅਸੀਂ ਕਣਕਾਂ ਨੂੰ ਪਾਣੀ ਲਾਇਆ ਹੁੰਦਾ ਵਾ, ਉਹਨੂੰ ਰੇਹ ਕਰਦੇ ਹਾਂ, ਸਪਰੇਅ ਕਰਦੇ ਹਾਂ, ਅਤੇ ਇਹਨਾਂ ਮਿਹਨਤਾਂ ਕਰਕੇ ਅਸੀਂ ਰੇਂਜ ਰੋਵਰਾਂ, ਚਾਹੇ ਅਸੀਂ ਗੱਡੀਆਂ ਵੱਡੀਆਂ ਵੱਡੀਆਂ ਜਾਂ ਵੱਡੇ ਵੱਡੇ ਟਰੈਕਟਰ ਜਾਂ ਵੇਖ ਲਓ ਕੰਬਾਈਨਾਂ ਵਗੈਰਾ ਬਣਾਈਆਂ ਹੋਈਆਂ ਵਾ, ਅਸੀਂ ਆਪਣੀ ਮਿਹਨਤ ਦੇ ਸਦਕਾ ਬਣਾਈਆਂ ਹੋਈਆਂ ਹੈ।
ਕਹਿੰਦੇ ਸੱਪਾਂ ਦੀ ਸਰੀਆਂ ਤੇ ਪੈਰ ਰੱਖ ਕੇ ਫਿਰ ਜਾ ਕੇ ਕਿਤੇ ਫਸਲ ਜਿਹੜੀ ਆ ਪੁੱਤਰਾਂ ਵਾਂਗੂ ਜਿਹੜੀ ਕਿ ਪਾਲਣੀ ਪੈਂਦੀ ਆ, ਖਤਰੇ ਦੇ ਵਿੱਚੋਂ ਲੰਘਣਾ ਪੈਂਦਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਹਾਂਜੀ, ਪੂਰੀ ਸੱਚਾਈ ਆ ਕਿ ਖਤਰੇ ਦੇ ਵਿੱਚ ਰਾਤ ਬਰਾਤੇ ਤੁਸੀਂ ਵੇਖੋ ਜਦੋਂ ਨਹਿਰੀ ਪਾਣੀ ਲਾਈਦਾ, ਨਹਿਰਾਂ ਦੇ ਵਿੱਚ ਕਿੰਨੇ ਸੱਪ ਡੱਡੂ ਹੁੰਦੇ ਆ, ਸਭ ਕੁਝ ਹੁੰਦਾ ਵਾ, ਉਹਨਾਂ ਦੇ ਸਿਰ ਨੱਪ ਕੇ ਹੀ ਸਾਰਾ ਕੁਛ ਅਸੀਂ ਪਾਲਦੇ ਹਾਂ, ਫਸਲਾਂ ਪਾਲਦੇ ਨੇ।
ਕੀ ਲੱਗਦਾ ਵੀ ਪਿਛਲੇ ਸਾਲ ਨਾਲੋਂ ਐਤਕੀ ਜਦੋਂ ਕਿ ਉੱਥੇ ਦਿੱਲੀ ਜਾ ਕੇ ਬਰੂਹਾਂ ਦੇ ਉੱਤੇ, ਕੀ ਲੱਗਦਾ ਕਿ ਆਪਣੀ ਹੱਕੀ ਮੰਗਾਂ ਮੰਨੀ ਜਾਣਗੀਆਂ, ਕਿ ਸਾਨੂੰ ਹੱਕ ਮਿਲੂਗਾ ਕੀ?
ਨਹੀਂ ਮੰਨੂਗਾ ਤੇ ਅਸੀਂ ਮਨਾ ਕੇ ਹੀ ਰਵਾਂਗੇ। ਇਹ ਵੀ ਜੱਟ ਆ ਤੇ ਜੱਟ ਆਪਣੀ ਜਿੱਦ ਪਕਾ ਲੈਂਦੇ ਹੁੰਦੇ ਆ। ਇਹ ਨਹੀਂ ਮੋਦੀ ਨੂੰ ਨਹੀਂ ਪਤਾ ਕਿ ਇਹ ਕਿੱਥੋਂ ਤੱਕ ਪਹੁੰਚ ਸਕਦੇ ਆ।
ਕਹਿੰਦੇ ਮਾਝੇ ਵਾਲੇ ਭਾਊ ਜਿਹੜੇ ਨੇ ਇਹ ਬੜੇ ਪੱਕੇ ਹੁੰਦੇ ਨੇ, ਕਹਿੰਦੇ ਜਿਹੜੇ ਫੈਸਲੇ ਕਰਦੇ ਨੇ ਉਹ ਪੂਰੇ ਕਰਕੇ ਆਉਂਦੇ ਨੇ। ਕੀ ਲੱਗਦਾ ਵੀ ਐਤਕੀ ਜਿਹੜੀ ਇਹ ਖਾਲੀ ਹੱਥ ਨਹੀਂ ਆਉਣਗੇ, ਐਤਕੀ ਜਿਹੜੀ ਕਿ ਮੋਦੀ ਸਰਕਾਰ ਜਿਹੜੀ ਆ ਉਸਨੂੰ ਕਰੜੇ ਹੱਥੀਂ ਰਹਿਣਗੇ ਅਤੇ ਜਿਹੜੇ ਫੈਸਲੇ ਨੇ ਉਹ ਆਪਣੇ ਲਗਾਤਾਰ ਮਨਾ ਕੇ ਆਉਣਗੇ?
ਹਾਂਜੀ, ਬਿਲਕੁਲ ਮਨਾ ਕੇ ਆਉਣਗੇ। ਐਤਕੀ ਮੋਦੀ ਦੀ ਸਰਕਾਰ ਵੀ ਇਹੀ ਡਗਾਉਣਗੇ।
ਤੇ ਜਾਂਦੇ ਜਾਂਦੇ ਆਪਣੇ ਸਰਦਾਰ ਜੀ ਨੂੰ ਜਾਂ ਆਪਣੇ ਪਿਤਾ ਜੀ ਨੂੰ ਕੀ ਸੁਨੇਹਾ ਕੀ ਦੇਣਾ ਚਾਹੋਗੇ ਸਾਡੇ ਕੈਮਰੇ ਰਾਹੀਂ, ਪਰਿਵਾਰ ਦਾ ਹਾਲਾਤ ਬਾਰੇ ਕੀ ਜਾਣਨਾ ਚਾਹੋਗੇ ਉਹਨਾਂ ਨੂੰ?
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਆਪਣੇ ਹੌਸਲੇ ਸ਼ੰਭੂ ਬਾਰਡਰ 'ਤੇ ਬੁਲੰਦ ਰੱਖਿਓ। ਅਸੀਂ ਘਰ ਪਰਿਵਾਰ ਆਪਣਾ ਸਾਂਭਿਆ ਹੈ ਤਾਂ ਅਸੀਂ ਘਰ ਦੀ ਟੈਨਸ਼ਨ ਬਿਲਕੁਲ ਨਹੀਂ ਲੈਣੀ, ਅਤੇ ਫਸਲਾਂ ਨੂੰ ਪਾਣੀ ਵੀ ਲਗਾ ਦਿੱਤਾ, ਰੇਹਾਂ ਸਪਰੇਆਂ ਵੀ ਵਗੈਰਾ ਹੋ ਚੁੱਕੀਆਂ ਅਤੇ ਰੂਟੀਨ ਦਾ ਕੰਮ ਜਿਹੜਾ ਉਹ ਵੀ ਹੋ ਰਿਹਾ ਵਾ, ਅਤੇ ਤੁਸੀਂ ਟੈਨਸ਼ਨ ਨਹੀਂ ਲੈਣੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਸਾਡੇ ਕੈਮਰੇ ਰਾਹੀਂ ਸਰਦਾਰ ਭੈਣ ਜੀ ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਕਿ ਸੁਨੇਹਾ ਪਹੁੰਚਾ ਦਿੱਤਾ ਵੀ ਸ਼ੰਭੂ ਬਾਰਡਰ ਤੇ ਵੀ ਡਟ ਕੇ ਜਿਹੜੇ ਕਿ ਲੜਾਈ ਲੜੀ ਰਹਿਣ ਅਤੇ ਮੋਦੀ ਸਰਕਾਰ ਨੂੰ ਜਿਹੜਾ ਕਿ ਕਰੜੇ ਹੱਥੀਂ ਪੈਣ। ਅਤੇ ਉਹਨਾਂ ਕਿਹਾ, ਸੁਨੇਹੇ ਵਿੱਚ ਕਿਹਾ ਵੀ ਪਰਿਵਾਰ ਸਭ ਰਾਜੀ ਖੁਸ਼ੀ ਆ, ਸਾਰਾ ਪਰਿਵਾਰ ਤੁਹਾਨੂੰ ਯਾਦ ਜ਼ਰੂਰ ਕਰਦਾ ਵਾ, ਪਰ ਉਹਨਾਂ ਕਿਹਾ ਵੀ ਖਾਲੀ ਹੱਥ ਨਹੀਂ ਮੁੜਨਾ, ਆਪਣੇ ਹੱਕੀ ਮੰਗਾਂ ਜਿਹੜੀਆਂ ਉਹ ਲੈ ਕੇ ਆਉਣੀਆਂ ਵਾ। ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਨੇ ਉਹ ਪੜ੍ਹਾਈ ਵੀ ਕਰ ਰਹੇ ਨੇ ਅਤੇ ਜਿਹੜੇ ਘਰ ਦੇ ਬਜ਼ੁਰਗ ਨੇ ਜਾਂ ਮੈਂਬਰ ਨੇ ਉਹਨਾਂ ਨੂੰ ਜਿਹੜਾ ਕਿ ਪੜ੍ਹਾ ਰਹੇ ਨੇ। ਗੱਲਬਾਤ ਕਰਾਂਗੇ ਮਾਤਾ ਜੀ ਦੇ ਨਾਲ ਜੀ। ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਦੱਸੋ ਵੀ ਸਰਦਾਰ ਜੀ ਗਏ ਨੇ ਅੱਜ ਬਾਰਡਰਾਂ ਦੇ, ਕਿੰਨੇ ਦਿਨ ਹੋ ਗਏ ਨੇ ਤੇ ਘਰ ਦੀ ਸਾਰੀ ਜਿਹੜੀ ਕਮਾਨ ਹੈ ਫਿਰ ਤੁਹਾਡੇ ਹੱਥ ਹੀ ਆ?
ਹਾਂਜੀ, ਮੇਰੇ ਹੱਥ ਹੀ ਆ ਜੀ।
ਤੇ ਕਿਸ ਤਰ੍ਹਾਂ ਲੱਗਦਾ ਫਿਰ ਅੱਜ ਕਿੰਨੇ ਦਿਨ ਹੋ ਗਏ ਕਿ ਫੋਨ ਤੇ ਗੱਲਬਾਤ ਹੋਈ ਆ, ਕੀ ਦੱਸਦੇ ਰਾਬਤਾ? ਜਿਵੇਂ ਉੱਥੇ ਗੋਲੇ ਚੱਲ ਰਹੇ ਅੱਥਰੂ ਗੈਸ ਦੇ, ਤੇ ਕਦੀ ਫੋਨ ਤੇ ਦੱਸਦੇ ਨੇ ਵੀ ਕੀ ਹਾਲਾਤ ਨੇ? ਕਦੀ ਮਨ 'ਚ ਡਰ ਵੀ ਹੁੰਦਾ ਇਸ ਚੀਜ਼ ਨੂੰ ਲੈ ਕੇ ਵੀ ਬਾਰਡਰ ਤੇ ਬੈਠੇ ਨੇ, ਕਿਹੜੇ ਵੇਲੇ ਘਟਨਾ ਵਾਪਰ ਸਕਦੀ ਆ?
ਬੇਟਾ, ਗਿਆ ਨੂੰ ਤੇ ਅੱਜ 20 ਦਿਨ ਹੋ ਗਏ ਆ ਤੇ ਡਰ ਵੀ ਆਉਂਦਾ ਵਾ। ਤੇ ਡਰ ਵੀ ਆਉਂਦਾ ਵਾ ਤੇ ਵੇਖੋ ਉੱਥੇ ਕੀ ਕੁਝ ਹੋ ਰਿਹਾ ਵਾ। ਸੱਟਾਂ ਵੀ ਚੋਟਾਂ ਵੀ ਬੜੀਆਂ ਵੱਧ ਚੜ੍ਹ ਕੇ ਲੱਗੀਆਂ ਹੋਈਆਂ ਸਾਰੀ ਸੰਗਤ ਨੂੰ। ਤੇ ਹੁਣ ਘਰ ਦੇ ਹਾਲਾਤ ਤੁਸੀਂ ਵੇਖ ਹੀ ਲਏ ਆ, ਬਹੁਤ ਮੁਸ਼ਕਲ ਆ ਤੇ ਕਰਨਾ ਵੀ ਪੈਣਾ ਵਾ ਤੇ ਆਪਣੇ ਹੱਕ ਵੀ ਲੈਣੇ ਪੈਣੇ ਆ। ਜੇ ਅਸੀਂ ਨਾ ਡਟਾਂਗੇ ਤੇ ਸਾਡੀਆਂ ਜਿਹੜੀਆਂ ਜ਼ਮੀਨਾਂ ਵਾ, ਜ਼ਮੀਰਾਂ ਇਹ ਬੱਚਿਆਂ ਦੀਆਂ ਖੋਹੀਆਂ ਜਾ ਰਹੀਆਂ ਵਾ, ਤੇ ਇਹ ਕਰਕੇ ਅਸੀਂ ਆਪਣੇ ਹੱਕ ਲੈ ਕੇ ਛੱਡਾਂਗੇ।
ਅਸੀਂ ਦੇਖਿਆ ਵੀ ਘਰ ਦੇ ਜਿਹੜੇ ਕੰਮਕਾਰ ਨੇ, ਜ਼ਿਆਦਾਤਰ ਸਾਡੀਆਂ ਜਿਹੜੀਆਂ ਭੈਣਾਂ ਨੇ ਰੋਟੀ ਪਾਣੀ ਤੱਕ ਸੀਮਿਤ ਹੁੰਦੀਆਂ ਨੇ। ਅਸੀਂ ਦੇਖਿਆ ਵੀ ਘਰ ਦੇ ਡੰਗਰ ਵੱਛੇ ਤੋਂ ਲੈ ਕੇ ਜਿਹੜਾ ਗੋਹਾ ਚੁੱਕਣਾ ਜਾਂ ਖੇਤਾਂ ਨੂੰ ਪਾਣੀ ਤੱਕ ਜਿਹੜਾ ਵਾ, ਖੁਦ ਜਾ ਕੇ ਭੈਣਾਂ ਜਿਹੜੀਆਂ ਨੇਸਵੇ ਲਾ ਕੇ ਲਾ ਰਹੀਆਂ ਵਾ। ਕੀ ਲੱਗਦਾ ਨਹੀਂ ਵੀ ਸਰਦਾਰ ਜੀ ਜਾਣ ਤੋਂ ਬਾਅਦ ਸਭ ਜ਼ਿੰਮੇਵਾਰੀ ਉਹਨਾਂ ਦੇ ਮੋਢੇ ਤੇ ਪੈ ਗਈ ਹੈ?
ਹਾਂਜੀ, ਨਹੀਂ, ਜ਼ਿੰਮੇਵਾਰੀ ਤੇ ਬਹੁਤ ਵੱਡੀ ਪੈ ਗਈ ਆ ਤੇ ਨਿਭਾਉਣੀ ਵੀ ਪੈਣੀ ਆ। ਰਲ ਮਿਲ ਕੇ ਪਾਣੀ ਵੀ ਲਾਈਦਾ, ਆਪਣੀਆਂ ਖੇਤੀਬਾੜੀ ਵੀ ਵੇਖੀਦੀ ਆ ਤੇ ਮੱਝਾਂ ਵੀ, ਆਪਣੇ ਡੰਗਰ ਵੱਛਾ ਵੀ ਵੇਖੀਦਾ ਵਾ ਤੇ ਰੋਟੀ ਪਾਣੀ ਵੀ ਆਪਣਾ ਰਲ ਮਿਲ ਕੇ ਆਪਣੇ ਟਾਈਮ ਪਾਸ ਕਰਨ ਦੇ। ਸਾਰੀ ਫੈਮਿਲੀ ਵੇਖ ਲਓ ਇਕੱਠੀ ਸਾਡੀ ਹੈਗੀ ਆ ਤੇ ਬੱਚੇ ਵੇਖ ਲਓ ਪੜ੍ਹ ਰਹੇ ਆ।
ਤੇ ਵੀਰ ਜੀ, ਮੈਨੂੰ ਦੱਸੋ ਵੀ ਹਮੇਸ਼ਾ ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ, ਪਰ ਅੰਨਦਾਤਾ ਜਦੋਂ ਵੀ ਆਪਣੀ ਹੱਕੀ ਮੰਗਾਂ ਮੰਗਦਾ ਤੇ ਉਹਨੂੰ ਅੱਤਵਾਦੀ, ਮਾਓਵਾਦੀ, ਵੱਖ-ਵੱਖ ਤਰ੍ਹਾਂ ਦੇ ਨਾਂ ਜਿਹੜੇ ਲਏ ਜਾਂਦੇ ਨੇ, ਇਸ ਤਰ੍ਹਾਂ ਜਿਹੜਾ ਸੰਬੋਧਨ ਕਰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਹੁਣ ਵੇਖੋ ਜੀ, ਜਿਹੜਾ ਅੰਨਦਾਤਾ ਇਹਨਾਂ ਤੇ ਸਾਡਾ ਰੋਲਤਾ, ਕੋਈ ਸਾਨੂੰ ਰੇਟ ਨਹੀਂ ਦੇ ਰਹੇ। ਤੇ ਜੇ ਅਸੀਂ ਅੰਨਦਾਤਾ ਅੱਜ ਸਾਰੇ ਕਿਸਾਨ ਏਕਾ ਕਰ ਲੈਣ ਨਾ, ਇੱਕ 6 ਮਹੀਨੇ ਵਾਲੀ ਫਸਲ ਲੈਣ ਤੇ ਇਹਨਾਂ ਦੀਆਂ ਅੱਖਾਂ ਉੱਘੜ ਆਉਣ। ਜਿਵੇਂ ਬਾਹਰੋਂ ਮੰਗਾ ਰਹੇ, ਕਿਉਂ ਮੰਗਾ ਰਹੇ? ਇਹ ਸਾਨੂੰ ਪਿੱਠ ਵਿਖਾਉਣ ਵਾਸਤੇ ਵੀ ਤੁਹਾਨੂੰ ਅਸੀਂ ਨੀਚੇ ਵਿਖਾਉਣਾ ਵਾ। ਅਸੀਂ ਪਰ ਇਹ ਨਹੀਂ ਵੇਖਣਾ, ਜਿਸ ਤਰ੍ਹਾਂ ਮਰਜ਼ੀ ਮੰਗਾ ਲੈ, ਚੁੱਕ ਚੁੱਕ ਥੈਲੀਆਂ ਆਟੇ ਦਾਲਾਂ ਦੀਆਂ ਵੰਡ ਰਹੇ, ਇਸ ਤਰ੍ਹਾਂ ਕੁਛ ਨਹੀਂ ਬਣਨਾ। ਨਾ ਕਿਸੇ ਨੇ ਮਗਰ ਇਹਨਾਂ ਦੇ ਲੱਗਣਾ ਤੇ ਨਾ ਇਹਨਾਂ ਦੀਆਂ ਐਰਕੀ ਵੋਟਾਂ ਖਰਾਬ ਹੋਣਗੀਆਂ ਨਾ। ਤੇ ਕਿਉਂ ਮੋਦੀ ਤੇ ਹਾਰਿਆ ਹਾਰਿਆ ਵਾ।
ਪਰ ਕਹਿੰਦੇ ਵੀ ਮੋਦੀ ਸਰਕਾਰ ਹੈ ਕਿ ਕਹਿੰਦੇ ਵੀ ਆ ਕਿ ਆ ਸਕਦੀ ਆ, ਤੇ ਮੈਂ ਜਿਵੇਂ ਗੱਲ ਕੀਤੀ ਵੀ 2024 ਚ ਇਲੈਕਸ਼ਨ ਹੈਗੀ ਆ ਚੀਜ਼ ਨੂੰ ਲੈ ਕੇ, ਕਿ ਲੱਗਦਾ ਕਿ ਪਿੰਡਾਂ 'ਚ ਜਿਹੜੇ ਵੋਟਾਂ ਲੈਣ ਆਉਣਗੇ ਇਹਨਾਂ ਨੂੰ ਘਰਾਂ ਵਿੱਚ ਵੜਨ ਦਿੱਤਾ ਜਾਊਗਾ?
ਬਿਲਕੁਲ ਨਹੀਂ ਵੜਨ ਦਿੱਤਾ ਜਾਊਗਾ। ਜੇ ਸੰਗਤ ਸੁਣਦੀ ਹੋਵੇ ਨਾ ਮੇਰੀ, ਤੇ ਇਹੋ ਅਪੀਲ ਆ, ਕਦੀ ਵੀ ਇਹਨਾਂ ਨੂੰ ਗੇਟੋਂ ਅੰਦਰ ਨਾ ਆਉਣ ਦਿਓ, ਇੱਟੇ ਮਾਰ ਮਾਰ ਭਜਾਓ। ਆਪਣੇ ਹੱਕ ਇਹਨਾਂ ਤੋਂ ਪੁੱਛੋ ਵੀ ਸਾਡੇ ਨਾਲ ਕਿਹੜੀਆਂ ਕਰਤੂਤਾਂ ਤੁਸੀਂ ਕੀਤੀਆਂ।
ਤੇ ਮੈਨੂੰ ਕਿਸ ਤਰ੍ਹਾਂ ਦੇਖਦੇ ਹੋ ਬਾਰ-ਬਾਰ ਵੀ ਜੀ ਅਸੀਂ ਦੇਖਦੇ ਵੀ ਮੋਦੀ ਸਰਕਾਰ ਹੀ ਕਿਉਂ ਕਿਸਾਨਾਂ ਨਾਲ ਇਸ ਤਰ੍ਹਾਂ ਜਿਹੜਾ ਕਿ ਟੱਕਰ ਲੈਂਦੀ ਹੈ, ਜਾਂ ਕਿਉਂ ਕਿਸਾਨਾਂ ਨੂੰ ਕਿਉਂ ਮੁਸ਼ਕਲ ਆਉਂਦੀ ਹੈ ਜਦੋਂ ਵੀ ਆਪਣੇ ਹੱਕੀ ਮੰਗਾਂ ਲੈਣ ਵਾਸਤੇ ਸਾਨੂੰ ਖੁਦ ਜਿਹੜਾ ਕਿ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਨੇ, ਦਿੱਲੀ ਦੇ ਬਰੂਹਾਂ ਤੇ ਜਾ ਕੇ ਬਹਿਣਾ ਪੈਂਦਾ?
ਵੇਖੋ ਜੀ, ਸਾਰੇ ਸਾਡੇ ਰਲੇ ਆ ਤੇ ਇਸੇ ਕਰਕੇ ਸਾਨੂੰ ਮੁਸ਼ਕਲਾਂ ਆ ਰਹੀਆਂ। ਜੇ ਸਾਡਾ ਅੱਜ ਇਕੱਠ ਹੋਵੇ ਨਾ, ਸਾਨੂੰ ਆਹ ਮੁਸ਼ਕਲ ਕਦੀ ਵੀ ਨਹੀਂ ਆਉਣੀ। ਹੁਣ ਜੋ ਉੱਥੇ ਗਏ ਤੇ ਜੇ ਪਹਿਲਾਂ ਇਹ ਮੌਕਾ ਸਾਂਭਿਆ ਹੁੰਦਾ ਤੇ ਕਦੀ ਵੀ ਅੱਜ ਇਹ ਨੌਬਤ ਨਾ ਆਉਂਦੀ।
ਤੇ ਮੈਨੂੰ ਇਸ ਮਾਤਾ ਜੀ ਜਾਂਦੇ ਆਂਦੇ ਸਾਡੇ ਦਰਸ਼ਕਾਂ ਨੂੰ ਤੇ ਖਾਸ ਕਰਕੇ ਜਿਹੜੇ ਸਰਦਾਰ ਜੀ ਤੁਹਾਡੇ ਉੱਥੇ ਬੈਠੇ ਨੇ ਸ਼ੰਭੂ ਬਾਰਡਰ ਦੇ ਉੱਤੇ, ਕੀ ਸੁਨੇਹਾ ਕੀ ਦੇਣਾ ਚਾਹੋਗੇ ਸਾਡੇ ਕੈਮਰੇ ਰਾਹੀਂ, ਕੀ ਕਹਿਣਾ ਚਾਹੋਗੇ ਨਾ ਸਰਦਾਰ ਜੀ ਨੂੰ?
ਅਸੀਂ ਇਹਨਾਂ ਨੂੰ ਇਹੋ ਕਹਿੰਦੇ ਆ, ਸਾਰਾ ਪਰਿਵਾਰ ਚੜ੍ਹਦੀ ਕਲਾ ਵਾ, ਰਾਜੀ ਖੁਸ਼ ਆ, ਬੱਚਿਆਂ ਦੀ ਪੜ੍ਹਾਈ, ਖੇਤੀਬਾੜੀ ਵਧੀਆ ਚੱਲ ਰਹੀ, ਕੋਈ ਫਿਕਰ ਨਹੀਂ ਕਰਨਾ। ਆਪਣੇ ਹੱਕ ਲੈ ਕੇ ਘਰ ਨੂੰ ਆਉਣੇ ਆ ਤੇ ਲਿਖਵਾ ਕੇ ਲੈ ਕੇ ਆਉਣੇ ਆ, ਮੂੰਹੋਂ ਨਹੀਂ ਬੋਲੇ ਲੈ ਕੇ ਆਉਣੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਕਿਸਾਨ ਦੇ ਘਰਾਂ ਦੇ ਹਾਲਾਤ ਦਿਖਾਏ ਨੇ ਤੇ ਕਿਸਾਨਾਂ ਦਾ ਜਿਹੜਾ ਪਰਿਵਾਰ ਆ ਅੱਜ ਵੀ ਚੜ੍ਹਦੀ ਕਲਾ ਵਿੱਚ ਆ ਅਤੇ ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਸਾਡੇ ਕੈਮਰੇ ਰਾਹੀਂ ਸੁਨੇਹਾ ਦਿੱਤਾ ਵੀ ਚੜ੍ਹਦੀ ਕਲਾ ਵਿੱਚ ਪਰਿਵਾਰ ਆ, ਸਾਰੇ ਘਰ ਦੇ ਕੰਮਕਾਰ ਜਿਹੜੇ ਕੀਤੇ ਜਾਂਦੇ ਨੇ, ਤੁਸੀਂ ਘਰ ਦੀ ਫਿਕਰ ਨਾ ਕਰਿਓ, ਤੁਸੀਂ ਸਿਰਫ ਜਾ ਕੇ ਦਿੱਲੀ ਦੇ ਜਾ ਕੇ ਇੰਟਰਨੈਟ ਵਜਾ ਦਿਓ, ਦਿੱਲੀ ਦੇ ਬਰੂਹਾਂ ਤੇ ਜਾ ਕੇ, ਅਤੇ ਮੋਦੀ ਨੂੰ ਜਾਂ ਖਾ ਕੇ ਸੁਨੇਹਾ ਦਿੱਤਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਆਪਣੇ ਹੱਕੀ ਮੰਗਾਂ ਜਿਹੜੀਆਂ ਨੇ ਕਿਸਾਨਾਂ ਦੀਆਂ ਜਲਦ ਤੋਂ ਜਲਦ ਮੰਨੀਆਂ, ਤਾਂ ਜੋ ਕਿ ਜਿਹੜੇ ਕਿਸਾਨ ਨੇ ਉਹ ਆਪਣੇ ਘਰੇ ਵਾਪਸ ਆ ਸਕਣ। ਹੁਣ ਦੇਖਣਾ ਹੋਵੇ ਵੀ ਕਦੋਂ ਤੱਕ ਜਿਹੜੇ ਕੀ ਕਿਸਾਨਾਂ ਦੇ ਹੱਕ ਮੰਗੇ ਜਾਂਦੇ ਨੇ ਅਤੇ ਕਦੋਂ ਤੱਕ ਜਿਹੜੇ ਕਿ ਕਿਸਾਨ ਵਾਪਸ ਪੰਜਾਬ ਵੱਲ ਕੂਚ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Punjabi Lok Channel, ਅੰਮ੍ਰਿਤਸਰ।